ਕਿਵੇਂ ਸੁਧਾਰਿਆ ਜਾ ਸਕਦਾ ਹੈ, ਗੁਰੂ ਦੀ ਤਾਕਤ ਲੈਣ ਵਾਸਤੇ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਤੇ ਬਹੁਤ ਸਾਰੇ ਪੰਜਾਬ ਦੇ ਵਿੱਚੋਂ ਦੂਰ ਦੁਰਾਡੇ ਤੋਂ ਗੁਰਸਿੱਖ ਪਿਆਰੇ ਚੱਲ ਕੇ ਇੱਥੇ ਆਏ ਹਨ ਤੇ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਅਰਦਾਸ ਕੀਤੀ ਹੈ ਕਿ ਇਹ ਸਾਨੂੰ ਤਾਕਤ ਦਿਓ ਕਿ ਅਕਾਲ ਤਖਤ ਸਾਹਿਬ ਦਾ ਜੋ ਪ੍ਰਭੂ ਸੱਤਾ ਦਾ ਸਾਡਾ ਕੇਂਦਰ ਹੈ, ਇਸ ਦਾ ਪ੍ਰਬੰਧ ਸਮੁੱਚੇ ਖਾਲਸਾ ਪੰਥ ਦੇ ਹੱਥ ਵਿੱਚ ਹੋਵੇ ਤਾਂ ਕਿ ਇਸ ਪ੍ਰਬੰਧ ਨੂੰ ਅਸੀਂ ਪੰਥਕ ਭਾਵਨਾ ਦੇ ਮੁਤਾਬਕ ਚਲਾ ਸਕੀਏ। ਦੂਸਰੀ ਅਰਦਾਸ ਕੀਤੀ ਗਈ ਹੈ ਕਿ ਜਥੇਦਾਰਾਂ ਦੀ ਨਿਯੁਕਤੀ, ਅਧਿਕਾਰ ਖੇਤਰ ਤੇ ਸੇਵਾ ਮੁਕਤੀ ਵਾਸਤੇ ਜਿਹੜਾ ਸੰਨ ਦੋ ਹਜ਼ਾਰ ਦੇ ਅੰਦਰ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਜਥੇਦਾਰ ਜੋਗਿੰਦਰ ਸਿੰਘ ਵੇਦਾਂਤੀ ਜੀ ਹੁਣਾਂ ਨੇ ਆਦੇਸ਼ ਦਿੱਤਾ ਸੀ, ਉਹ 'ਤੇ ਅੱਜ ਤੱਕ ਅਮਲ ਨਹੀਂ ਹੋਇਆ। ਉਹ 'ਤੇ ਅਮਲ ਹੋ ਸਕੇ, ਉਸ ਅਮਲ ਦੇ ਵਾਸਤੇ ਅੱਜ ਅਸੀਂ ਗੁਰੂ ਦੇ ਦੇਵ ਦੇ ਚਰਨਾਂ 'ਚ ਅਰਦਾਸ ਕੀਤੀ ਹੈ ਤਾਂ ਕਿ ਖਾਲਸਾ ਪੰਥ ਆਪਣੀਆਂ ਮਹਾਨ ਸੰਸਥਾਵਾਂ ਨੂੰ ਪੰਥਕ ਹੱਥਾਂ ਵਿੱਚ ਵੇਖੇ, ਇਹਦਾ ਪ੍ਰਬੰਧ ਉਹਨਾਂ ਕੋਲ ਹੋਵੇ ਜਿਨ੍ਹਾਂ ਨੇ ਸੰਨ ਉੱਨੀ ਸੌ ਵੀਹ ਦੇ ਅੰਦਰ ਇਹਨਾਂ ਸੰਸਥਾਵਾਂ ਨੂੰ, ਸ਼੍ਰੋਮਣੀ ਕਮੇਟੀ ਨੂੰ, ਸ਼੍ਰੋਮਣੀ ਅਕਾਲੀ ਦਲ ਨੂੰ ਉਸ ਸਮੇਂ ਹੋਂਦ ਵਿੱਚ ਲਿਆਂਦਾ ਸੀ। ਇਹ ਭਾਵਨਾ ਲੈ ਕੇ ਅੱਜ ਇੱਥੇ ਅਰਦਾਸ ਕਰਨ ਵਾਸਤੇ ਇਹ ਸਾਰੇ ਗੁਰਸਿੱਖ ਪਿਆਰੇ ਦੂਰ ਦੁਰਾਡਿਓਂ ਚੱਲ ਕੇ ਆਏ ਹਨ।
ਪਰ ਅੱਜ ਜਿਸ ਤਰ੍ਹਾਂ ਜਥੇਦਾਰ ਗੜਗਾ ਝਾਨਾ ਦੀ ਜਿਹੜੀ ਨਿਯੁਕਤੀ ਕੀਤੀ ਗਈ, ਉਹਨਾਂ ਨੂੰ ਤੁਸੀਂ ਕਿਵੇਂ ਵੇਖਦੇ ਹੋ?
ਪਹਿਲੀ ਗੱਲ ਹੈ ਕਿ ਇਸ ਇਸ ਗੱਲ ਨੂੰ ਲੈ ਕੇ ਸਾਰੀ ਕੌਮ ਚਿੰਤਤ ਹੈ। ਇਹ ਪਹਿਲੀ ਵਾਰ ਨਹੀਂ ਹੈ, ਲੰਮੇ ਸਮੇਂ ਤੋਂ ਅਸੀਂ ਦੇਖ ਰਹੇ ਹਾਂ ਕਿ ਸਾਡੇ ਕੋਲ ਕੋਈ ਪ੍ਰਬੰਧ ਨਾ ਹੋਣ ਕਰਕੇ ਅਸੀਂ ਜੋ ਕੁਝ ਕਰ ਰਹੇ ਹਾਂ ਉਹ ਬਿਨਾਂ ਕੌਮ ਦੀ ਮਰਜ਼ੀ ਦੇ ਕਰ ਰਹੇ ਹਾਂ। ਇਹ ਪੰਥ ਦੀ ਇੱਛਾ ਸ਼ਕਤੀ ਦੇ ਵਿਰੁੱਧ ਨੂੰ ਬੇਧਿਆਨੇ ਕਰਕੇ ਕੀਤਾ ਜਾ ਰਿਹਾ। ਇਹੀ ਇੱਕ ਖਲਾਅ ਦਾ ਕਾਰਨ ਹੈ। ਅੱਜ ਸਾਰੀ ਕੌਮ ਦੇ ਅੰਦਰ ਆਪਾਂ ਦੇਖਦੇ ਹਾਂ ਕਿ ਨਿਰਾਸ਼ਤਾ ਪੈਦਾ ਹੋਈ ਹੈ।
ਨਹੀਂ, ਤੁਸੀਂ ਸਮਝਦੇ ਹੋ ਕਿ ਇਹ ਨਿਯੁਕਤੀ ਗਲਤ ਹੋਈ ਹੈ?
ਮੈਂ ਕਿਹਾ ਇਹ ਤਾਂ ਹੋਣਾ ਨਹੀਂ ਸੀ ਚਾਹੀਦਾ ਜੀ, ਜੋ ਹੋਇਆ ਇਹ ਢੰਗ ਨਹੀਂ ਹੈ। ਅਸੀਂ ਢੰਗ ਦੇ ਉੱਤੇ, ਸਿਸਟਮ ਦੇ ਉੱਤੇ ਇਸ ਕੰਮ ਕਰਨਾ ਚਾਹੁੰਦੇ ਹਾਂ। ਅਸੀਂ ਸੰਨ ਦੋ ਹਜ਼ਾਰ ਤੋਂ ਪਹਿਲਾਂ ਤੋਂ ਲਿਖਣਾ ਸ਼ੁਰੂ ਕੀਤਾ ਹੈ ਕਿ ਇੱਥੋਂ ਦਾ ਨਿਯਮ ਬਣਨੇ ਚਾਹੀਦੇ ਨੇ ਤੇ ਜਦੋਂ ਵੀ ਕਦੀ ਭਾਵੇਂ ਜਥੇਦਾਰ ਹਰਪ੍ਰੀਤ ਸਿੰਘ ਨੂੰ ਸੇਵਾ ਤੋਂ ਪਾਸੇ ਕਰਨ ਦੀ ਗੱਲ ਆਵੇ ਜਾਂ ਦੂਜੇ ਕਿਸੇ ਜਥੇਦਾਰ ਨੂੰ ਪਹਿਲਾਂ ਆਈ ਹੋਵੇ ਜਾਂ ਅੱਜ ਜਿਵੇਂ ਇਹਨਾਂ ਨੇ ਭਾਈ ਰਘਬੀਰ ਸਿੰਘ ਤੇ ਭਾਈ ਸੁਲਤਾਨ ਸਿੰਘ ਨੂੰ ਕੀਤਾ ਹੈ, ਇਹਨਾਂ ਕੌਮ ਦੇ ਅੰਦਰ ਇੱਕ ਨਿਰਾਸ਼ਤਾ ਫੈਲੀ ਹੈ। ਉਹਦਾ ਕਾਰਨ ਤੁਸੀਂ ਦੇਖ ਰਹੇ ਹੋ, ਜਿਸ ਧੜੇ ਵੱਲੋਂ ਕੀਤਾ ਗਿਆ ਉਹਦੇ ਵਿੱਚ ਵੀ ਨਿਰਾਸ਼ਤਾ ਹੈ, ਉਹ ਛੱਡ ਕੇ ਬਾਹਰ ਭੱਜ ਰਹੇ ਨੇ।
ਅੱਛਾ ਜੀ, ਢਾਈ ਵਜੇ ਸਵੇਰੇ ਕਰ ਦਿੱਤਾ ਗਿਆ ਅੱਜ, ਪਹਿਲੇ ਦਸ ਵਜੇ ਦਾ ਸਮਾਂ ਮੁਕਰਰ ਕੀਤਾ ਗਿਆ ਸੀ, ਕਹਿੰਦੇ ਉਹ ਵੀ ਗਲਤ ਹੈ।
ਨਹੀਂ, ਅਸੀਂ ਮੇਰੀ ਜਾਤੀ ਰਾਏ ਹੈ ਕਿ ਦਾਸ ਵੀ ਜਦੋਂ ਤਖਤ ਸਾਹਿਬ ਦੀ ਸੇਵਾ ਲਈ ਗਿਆ ਸੀ ਤੇ ਮਤਭੇਦ ਇਲਾਕੇ 'ਚ ਹੋਣੇ ਕੋਈ ਮਾੜੀ ਗੱਲ ਨਹੀਂ ਹੈਗੀ। ਮਤਭੇਦ ਨਾਲ ਕਿਸੇ ਦਾ ਕੋਈ ਮਤ ਨਹੀਂ ਵਿਗੜਦਾ। ਸਾਨੂੰ ਚਾਹੀਦਾ ਐਸੀ ਪਰ ਸੁਚੱਜਾ ਪ੍ਰਬੰਧ ਇਹ ਸੀ ਕਿ ਤਰੀਕ ਅੱਗੇ ਪਾ ਕੇ ਜਿਨ੍ਹਾਂ ਵੱਲੋਂ ਇਤਰਾਜ਼ ਕੀਤਾ ਜਾਂਦਾ ਸੀ ਉਹਨਾਂ ਨਾਲ ਬਿਠਾ ਕੇ ਉਹਨਾਂ ਦੇ ਸ਼ੰਕੇ, ਉਹਨਾਂ ਦੇ ਸਵਾਲਾਂ ਨੂੰ ਉੱਤਰ ਦਿੱਤਾ ਜਾਂਦਾ ਤੇ ਕੌਮ ਦੀ ਸੰਮਤੀ ਨਾਲ ਜਿਹੜਾ ਇਹ ਸੇਵਾਵਾਂ ਸੌਂਪੀ ਜਾਂਦੀ।
ਸਿੰਘ ਸਾਹਿਬ, ਬਹਾਨਾ ਲਾਇਆ ਗਿਆ ਕਿ ਜਿਹੜਾ ਇੱਕ ਪੰਥ ਪੰਥ ਨੂੰ ਇੱਕ ਜਗ੍ਹਾ ਤੇ ਇਕੱਠਾ ਨਹੀਂ ਕਰ ਸਕੇ, ਪੰਥ ਦੀ ਅਗਵਾਈ ਨਹੀਂ ਕਰ ਸਕੇ ਗਿਆਨੀ ਰਘਬੀਰ ਸਿੰਘ ਜੀ। ਕੀ ਇਹਦੇ 'ਚ ਸੱਚਾਈ ਹੈ? ਗਿਆਨੀ ਰਘਬੀਰ ਸਿੰਘ ਜੀ ਅਸਫਲ ਰਹੇ ਨੇ ਅਜਿਹਾ ਕਰਨ ਵਿੱਚ?
ਨਹੀਂ, ਅਸੀਂ ਕਹਿੰਦੇ ਹਾਂ ਕਿ ਬਹੁਤ ਕਾਮਯਾਬ ਰਹੇ ਨੇ। ਜਿਹੜਾ ਦੋ ਦਸੰਬਰ ਦਾ ਆਦੇਸ਼ ਦਿੱਤੇ ਗਏ ਨੇ ਅਕਾਲ ਤਖਤ ਸਾਹਿਬ ਤੋਂ, ਪੰਜ ਉਸ ਜਥੇਦਾਰ ਸਾਹਿਬਾਨ ਨੇ, ਉਹ ਪੰਥ ਦੀ ਇੱਕ ਸੁਰਤਾ ਇੱਕ ਸਾਰਤਾ ਵਾਸਤੇ ਸਭ ਤੋਂ ਮਹੱਤਵਪੂਰਨ ਜਿਹੜਾ ਹੈ। ਅਸੀਂ ਮੰਨਦੇ ਹਾਂ ਕਿ ਪਹਿਲੇ ਤਿੰਨ ਚਾਰ ਦਹਾਕਿਆਂ ਤੋਂ ਬਾਅਦ ਜੇ ਕੋਈ ਸੰਤੁਸ਼ਟੀਜਨਕ ਫੈਸਲਾ ਆਇਆ ਤਾਂ ਉਹ ਦੋ ਦਸੰਬਰ ਨੂੰ ਆਇਆ, ਜਿਹਨੇ ਪੰਥ ਦੇ ਅੰਦਰ ਉਹ ਧਿਰਾਂ ਜਿਹੜੀਆਂ ਪਹਿਲਾਂ ਆਲੋਚਨਾ ਕਰਦੀਆਂ ਸਨ ਪ੍ਰਬੰਧ ਦੀਆਂ ਤੇ ਸੇਵਾਦਾਰਾਂ ਦੀਆਂ, ਉਹਨਾਂ ਨੇ ਵੀ ਇਹਨਾਂ ਗੱਲਾਂ ਨੂੰ ਲੈ ਕੇ ਮਾਣ ਮਹਿਸੂਸ ਕੀਤਾ ਕਿ ਹੁਣ ਆਉਣ ਵਾਲਾ ਕੱਲ੍ਹ ਜਿਹੜਾ ਹੈ ਇਹ ਪੰਥਕ ਸੱਥਾਂ ਦੇ ਵਿੱਚ ਇੱਕ ਸੁਰਤਾ ਇੱਕ ਸਾਰਤਾ ਵਾਲੇ ਪਾਸੇ ਜਾਏਗਾ। ਉਹ ਅਸੀਂ ਇਸ ਕਰਕੇ ਇਹ ਦੋਸ਼ ਨਹੀਂ ਲੱਗ ਸਕਦਾ ਕਿ ਉਹਨਾਂ ਪੰਥ ਲਈ ਨਹੀਂ ਕੀਤਾ। ਦੋ ਦਸੰਬਰ ਦਾ ਫੈਸਲਾ ਹੀ ਕਾਫੀ ਹੈ ਜਿਹੜਾ ਉਹਨਾਂ ਬੜਾ ਸੋਚ ਵਿਚਾਰ ਕੇ ਸਾਰਿਆਂ ਨਾਲ ਲੈ ਕੇ ਕੀਤਾ।
ਬਿਕਰਮ ਮਜੀਠੀਆ
ਅੱਛਾ,
ਨਹੀਂ,
ਵੱਲੋਂ ਵੀ ਵਿਰੋਧ ਕੀਤਾ
ਤੁਸੀਂ
ਇਹਦੇ ਤੋਂ ਮੈਨੂੰ
ਗਿਆ।
ਤੁਸੀਂ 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 ਜੀ ਜੀ
ਮੈਂ ਨਾ ਇਸ ਗੱਲ ਨੂੰ ਐਕਸਟੈਂਡ ਕਰਨਾ ਚਾਹੁੰਦਾ ਕਿ ਜੇ ਜਥੇਦਾਰ ਅਕਾਲ ਤਖਤ ਜੇ ਇੱਕ ਲੀਡਰ ਵਜੋਂ ਉਹਨਾਂ ਨੂੰ ਪ੍ਰਵਾਨ ਨਹੀਂ ਹੈ ਕਿ ਉਹ ਕਹਿੰਦੇ ਕਿ ਉਹਨਾਂ ਨੇ ਮਰਿਆਦਾ ਨਹੀਂ ਪੂਰੀ ਨਿਭਾਈ, ਤੇ ਮੁੱਖ ਗ੍ਰੰਥੀ ਦਰਬਾਰ ਸਾਹਿਬ ਦੀ ਪੋਜੀਸ਼ਨ ਕਿਤੇ ਘੱਟ ਹੈ?
ਸਾਹਮਣੇ
ਮੁੱਖ ਗ੍ਰੰਥੀ ਦਰਬਾਰ ਸਾਹਿਬ ਅਕਾਲ ਤਖਤ ਸਾਹਿਬ ਦਾ ਜਥੇਦਾਰ ਲੱਗੇ, ਕੋਈ ਹੋਰ ਤਖਤ ਸਾਹਿਬਾਨ ਦਾ ਜਥੇਦਾਰ ਲੱਗੇ, ਤੇ ਪਹਿਲੀ ਦਸਤਾਰ ਜਿਹੜੀ ਹੈ, ਪਹਿਲਾ ਸਿਰੋਪਾਓ ਜਿਹੜਾ ਹੈ, ਉਹ ਦਰਬਾਰ ਸਾਹਿਬ ਦਾ ਮੁੱਖ ਗ੍ਰੰਥੀ ਦਿੰਦਾ। ਇਹਦਾ ਮਤਲਬ ਉਸ ਗੱਲ ਦੀ ਵੀ ਮਾਨਤਾ ਘੱਟ ਨਹੀਂ ਹੈ। ਜੇ ਤੁਸੀਂ ਇੱਕ ਬੰਨੇ ਉਹਨਾਂ ਨੂੰ ਇੱਥੋਂ ਹਟਾ ਰਹੇ ਹੋ ਤੇ ਫਿਰ ਤੁਹਾਨੂੰ ਨਾਲ ਹੀ ਉਹ ਮਤਾ ਵੀ ਕਰ ਦੇਣਾ ਚਾਹੀਦਾ ਸੀਗਾ, ਤੁਸੀਂ ਨਹੀਂ ਕੀਤਾ।
ਜੀ
ਇਹਦਾ ਮਤਲਬ ਇਹ ਹੈਗਾ ਕਿ ਤੁਸੀਂ ਇਹ ਗੱਲ ਪ੍ਰਵਾਨ ਕਰਦੇ ਹੋ ਕਿ ਤੁਹਾਡੇ ਮੁਤਾਬਕ ਨਹੀਂ ਚੱਲੇ ਹੋ ਤੇ ਉਹਨਾਂ ਨੂੰ ਜਿਹੜੀ ਪੋਜੀਸ਼ਨ ਤੇ ਫੈਸਲੇ ਲਏ ਜਾਣੇ ਸੀ ਉਸ ਪੋਜੀਸ਼ਨ ਤੋਂ ਵੱਖਰਾ ਕਰ ਦਿੱਤਾ। That's it.
ਜੀ। ਸਰ, ਹੁਣ ਤੁਸੀਂ ਕੀ ਸਮਝਦੇ ਹੋ ਜੋ ਅੱਜ ਵਿਧੀ ਵਿਧਾਨ ਚੱਲਿਆ, ਕੀ ਤੁਸੀਂ ਸਮਝਦੇ ਹੋ ਜਥੇਦਾਰਾਂ ਦੀ ਨਿਯੁਕਤੀ ਠੀਕ ਹੈ?
ਦੇਖੋ, ਇਸ ਤਰ੍ਹਾਂ ਹੈ, ਅਸੀਂ ਨਾ ਜਦੋਂ ਬੰਦਿਆਂ ਨੂੰ ਡਿਸਕਸ ਕਰਨ ਵਾਲੇ ਪਾਸੇ ਪਵਾਂਗੇ ਨਾ ਕਿ ਮੈਂ ਮੈਨੂੰ ਲੱਗਦਾ ਹੈ ਕਿ ਗੱਲ ਖਿਲਰ ਜਾਏਗੀ।
ਮੈਂ ਵਿਧੀ ਵਿਧਾਨ ਦੀ ਹੀ ਗੱਲ ਕੀਤੀ
ਸਵਾਲ ਹਾਂ ਮੈਂ ਹਾਂ ਸਵਾਲ ਇਹ ਹੈ ਕਿ ਵਿਧੀ ਵਿਧਾਨ ਹੀ ਗਲਤ ਹੈ।
ਜੀ।
ਜਿਹੜੀ ਗੱਲ ਸਿੰਘ ਸਾਹਿਬ ਜੀ ਨੇ ਕਹੀ, ਦੋ ਹਜ਼ਾਰ ਸੰਨ ਦੇ ਵਿੱਚ ਗਿਆਨੀ ਪੂਰਨ ਸਿੰਘ ਨੇ ਗੁਣੇ ਤੋਂ ਜਾ ਕੇ ਜਦੋਂ ਹੁਕਮਨਾਮਾ ਕੀਤਾ ਤੇ ਉਦੋਂ ਵੀ ਕੌਮ ਨੇ ਤਰਾਹ ਤਰਾਹ ਕੀਤੀ ਵੀ ਅਕਾਲ ਤਖਤ ਨੂੰ ਛੱਡ ਕੇ ਤੇ ਉਸ ਜਗ ਕਿਸੇ ਨਿੱਜੀ ਜਗ੍ਹਾ ਦੇ ਉੱਤੇ ਜਾ ਕੇ ਤੇ ਉੱਥੋਂ ਹੁਕਮਨਾਮਾ ਆਪਣੇ ਨਾਲ ਤਿੰਨ ਚਾਰ ਡਰਾਈਵਰਸ ਨੂੰ ਬਿਠਾ ਲਿਆ ਤੇ ਹੁਕਮਨਾਮਾ ਕਰ ਦਿੱਤਾ। ਤੇ ਉਹਦੇ ਤੇ ਜਦੋਂ ਵਿਰੋਧ ਹੋਇਆ ਤੇ ਉਹ ਗਿਆਨੀ ਪੂਰਨ ਸਿੰਘ ਨੇ ਇੱਕ ਲੜੀ ਲਾ ਦਿੱਤੀ ਪੰਚੋ ਛੇਕਣ ਦੀ, ਸਾਰਿਆਂ ਨੂੰ ਪੰਚੋ ਛੇਕੀ ਜਾਓ ਜਿਹੜਾ ਵਿਰੋਧ ਕਰੇ। ਪਰ ਅਲਟੀਮੇਟਲੀ ਜਦੋਂ ਗਿਆਨੀ ਜੋਗਿੰਦਰ ਸਿੰਘ ਹੋਰਾਂ ਨੇ ਚਾਰਜ ਲਿਆ ਤੇ ਉਹਨਾਂ ਨੇ ਇਹਦੇ ਤੇ ਜਿਹੜਾ ਹੁਕਮਨਾਮਾ ਉਹ ਬਹੁਤ ਖੂਬਸੂਰਤ ਡਰਾਫਟਡ ਹੈ, ਕਿਉਂਕਿ ਉਹਦੇ 'ਚ ਸਾਡਾ ਸਾਰਿਆਂ ਦਾ ਰੋਲ ਸੀ ਤੇ ਉਹਦੇ 'ਚ ਇਹ ਗੱਲ ਬੜੀ ਸਪਸ਼ਟ ਰੂਪ 'ਚ ਸ਼੍ਰੋਮਣੀ ਕਮੇਟੀ ਨੂੰ ਕਹੀ ਗਈ ਕਿ ਵਿਧੀ ਵਿਧਾਨ ਘੜਿਆ ਜਾਵੇ। ਬਹੁਤ ਲੰਬਾ ਉਹ ਇਬਾਰਤ ਹੈ, ਮੈਂ ਉਹਦੀ ਇੱਕ ਲਾਈਨ 'ਚ ਹੀ ਕਹਿ ਰਿਹਾ। ਉਹਦੇ ਨਾਲ ਇਹ ਵੀ ਕਿਹਾ ਗਿਆ ਕਿ ਜਿਹੜਾ ਸ਼੍ਰੋਮਣੀ ਕਮੇਟੀ ਦਾ ਐਕਟ ਹੈ ਉਹਦੇ ਤੇ ਹੁਣ ਤੱਕ ਅਸੀਂ ਕੀ ਖੱਟਿਆ ਤੇ ਕੀ ਗਵਾਇਆ, ਇਹਦੇ ਤੇ ਵੀ ਵਿਚਾਰ ਕਰੋ। ਤੇ ਉਸ ਵੇਲੇ ਵੀ ਜਿਹੜੀ ਲੀਡਰਸ਼ਿਪ ਹੈ ਉਹਦੇ ਤੇ ਸਵਾਲ ਖੜੇ ਕੀਤੇ ਗਏ। ਤੇ ਉਸ ਤੋਂ ਬਾਅਦ ਜਨਰਲ ਹਾਊਸ ਦੇ ਵਿੱਚ ਮੈਂ ਹੀ ਇੱਕ ਮਤਾ ਕਰਵਾਇਆ ਕਿ ਇਹ ਵਿਧੀ ਵਿਧਾਨ ਜਿਹੜਾ ਹੈ ਬਣਨਾ ਚਾਹੀਦਾ। ਉਸ ਤੋਂ ਬਾਅਦ ਇੱਕ ਕਮੇਟੀ ਬਣਦੀ ਹੈ, ਸਰ ਅਵਤਾਰ ਸਿੰਘ ਜਦੋਂ ਪ੍ਰਧਾਨ ਸੀਗੇ ਮੱਕੜ, ਉਹ ਕਮੇਟੀ ਦੇ ਵਿੱਚ ਡਾਕਟਰ ਬਲਕਾਰ ਸਿੰਘ, ਜਸਪਾਲ ਸਿੰਘ ਜਿਹੜੇ ਵੀਸੀ ਰਹੇ ਨੇ ਪੰਜਾਬੀ ਯੂਨੀਵਰਸਿਟੀ ਦੇ, ਤੇ ਸਰਦਾਰ ਦਲਮੇਕ ਸਿੰਘ। ਉਹਦੀ ਪਹਿਲੀ ਮੀਟਿੰਗ ਅਨੰਦਪੁਰ ਸਾਹਿਬ ਰੱਖੀ ਗਈ ਤੇ ਮੀਟਿੰਗ ਤੇ ਪਹੁੰਚਣ ਤੋਂ ਪਹਿਲਾਂ ਹੀ ਜਿਹੜਾ ਵੱਡੇ ਘਰਾਂ ਦੇ ਹੁਕਮ ਆ ਗਏ ਵੀ ਇਹ ਤੇ ਜੇ ਵਿਧੀ ਵਿਧਾਨ ਬਣ ਗਿਆ ਤੇ ਇਹ ਤੇ ਕੰਮ ਖਰਾਬ ਹੋ ਜਾਏਗਾ, ਤੇ ਉਹਨਾਂ ਨੇ ਉਹ ਮੀਟਿੰਗ ਹੀ ਨਹੀਂ ਹੋਣ ਦਿੱਤੀ।
ਜੀ।
ਇਹ ਅੱਜ ਵੀ ਤਿੰਨੋਂ ਸੱਜਣ ਹੈਗੇ ਨੇ, ਉਹਨਾਂ ਤੋਂ ਤੁਸੀਂ ਪੁੱਛ ਸਕਦੇ ਹੋ, ਹਨਾ।
ਅੱਛਾ, ਨਹੀਂ, ਹੁਣ ਅੱਜ ਜੋ ਅੱਜ ਜੋ ਵਿਧੀ ਵਿਧਾਨ ਹੋਇਆ, ਜਿਸ ਤਰੀਕੇ ਨਾਲ ਢਾਈ ਵਜੇ ਸਵੇਰੇ ਕਿਹਾ ਗਿਆ, ਉਹ ਉਹ ਢਾਈ ਵਜੇ ਕਰ
ਦੇਖੋ, ਇਹ ਗੱਲ ਦਾ ਜਵਾਬ ਸਿੰਘ ਸਾਹਿਬ ਜੀ ਨੇ ਦਿੱਤਾ ਕਿ ਇਹਦਾ ਮਤਲਬ ਹੈ ਕਿ ਉਹਨਾਂ ਨੂੰ ਇਹ ਖਦਸ਼ਾ ਸੀ ਕਿ ਕੌਮ ਵਿਰੋਧ ਕਰੇਗੀ, ਹੈਨਾ।
ਜੀ।
ਉਹ ਉਹਨਾਂ ਨੇ ਜੇ ਉਹਨਾਂ ਨੂੰ ਖਦਸ਼ਾ ਹੀ ਸੀ, ਇਹ ਗੱਲ ਦੀ ਸਮਝ ਲੱਗ ਰਹੀ ਹੈ ਕਿ ਕੌਮ ਦਸ ਵਜੇ ਇਕੱਠੀ ਹੋ ਕੇ ਉੱਥੇ ਵਿਰੋਧ ਕਰ ਸਕਦੀ ਹੈ, ਤੇ ਇਹਦਾ ਮਤਲਬ ਹੈ ਕਿ ਤੁਸੀਂ ਕੌਮ ਦੇ ਜਜ਼ਬਾਤਾਂ ਨਾਲ ਖੇਡ ਰਹੇ ਹੋ।
ਉਹ ਕਹਿੰਦੇ ਅਸੀਂ ਟਕਰਾਵ ਰੋਕਿਆ, ਕਹਿੰਦੇ ਭਰਾ ਮਾਰੂ ਜੰਗ ਰੋਕੀ ਹੈ
ਨਹੀਂ ਜਜ਼ਬਾ ਨਹੀਂ ਨਹੀਂ ਦੇਖੋ, ਟਕਰਾਅ ਤਾਂ ਫਿਰ ਬੜਾ ਬੜੇ ਵਾਰੀ ਇਦਾਂ ਦਾ ਸਮੇਂ ਆਏ ਕਿ ਜਦੋਂ ਤੁਸੀਂ ਇਤਿਹਾਸ ਪੜ੍ਹੋ ਤੇ ਵੱਡਾ ਘੱਲੂਘਾਰਾ, ਛੋਟਾ ਘੱਲੂਘਾਰਾ, ਉਹਦਾ ਵੀ ਟਕਰਾਅ ਰੋਕ ਲੈਂਦੇ, ਫਿਰ ਸਾਈਡ ਤੋਂ ਨਿਕਲ ਜਾਂਦੇ, ਹੈਨਾ।
ਜੀ।
ਬੜੇ ਟਕਰਾਰ, ਗੱਲ ਟਕਰਾਅ ਦੀ ਨਹੀਂ ਹੈ, ਗੱਲ ਇਹ ਹੈ ਕਿ ਕੌਮ ਵੱਲੋਂ ਵਿਰੋਧ ਸੀ ਤੇ ਉਹਨਾਂ ਨੂੰ ਇਹ ਗੱਲ ਮੰਨਣੀ ਪਈ ਤੇ ਉਹਨਾਂ ਨੇ ਮੂੰਹ ਹਨੇਰੇ ਜਿਹੜਾ ਉਹ ਇਹ ਸਾਰਾ ਕਾਰਜ ਕਰ ਲਿਆ।
ਪਰ ਗੜਗੱਜ ਸਾਹਿਬ ਕਹਿ ਰਹੇ ਕਿ ਦੋ ਦਸੰਬਰ ਨੂੰ ਆ ਜਿਹੜਾ ਫੈਸਲਾ ਆਇਆ ਉਹਨੂੰ ਇਨ ਬਿਨ ਲਾਗੂ ਕੀਤਾ ਜਾਏਗਾ।
ਕੌਮ ਦੇ ਆਗੂ ਕਹਿ ਰਿਹਾ ਕਿ ਸਿੱਖ
ਤੁਸੀਂ ਧਿਆਨ ਨਾਲ ਸੁਣਿਓ, ਉਹਨਾਂ ਨੇ ਇਹ ਕਿਹਾ ਕਿ ਗੁਰਮਤਿ ਦੀ ਰੋਸ਼ਨੀ 'ਚ ਹੋਏ ਫੈਸਲਿਆਂ ਨੂੰ ਬਦਲਿਆ ਨਹੀਂ ਜਾਏਗਾ।
ਹੂੰ ਹੂੰ
ਹੁਣ ਉਹਨਾਂ ਦੇ ਮੁਤਾਬਕ ਗੁਰਮਤਿ ਦੀ ਰੋਸ਼ਨੀ 'ਚ ਹੋ ਸਕਦਾ ਹੈ ਫਕਰੇ ਕੌਮ ਵਾਲਾ ਫੈਸਲਾ ਵੀ ਨਾ ਆਂਦਾ ਹੋਵੇ, ਉਹਦੇ 'ਚ ਹੋ ਸਕਦਾ ਹੈ ਅਕਾਲੀ ਦਲ ਦੀ ਭਰਤੀ ਵਾਲਾ ਫੈਸਲਾ ਵੀ ਨਾ ਆਂਦਾ ਹੋਵੇ, ਤੇ ਉਹਨਾਂ ਨੇ ਉਹ ਸਾਰੇ ਜਿਹੜੇ ਨੇ, ਤੇ ਦੂਜਾ ਉਹਨਾਂ ਨੇ ਨਾਲ ਲਿਖਤੀ ਪ੍ਰੈਸ ਨੋਟ 'ਚ ਇਹ ਗੱਲ ਕਹਿਤੀ ਹੈ ਕਿ ਪੰਜ ਜਿਹੜੀ ਮੈਂਬਰੀ ਕਮੇਟੀ ਹੈ ਅਸੀਂ ਉਹਦੇ ਤੇ ਜਿਹੜਾ ਨਜ਼ਰਸਾਨੀ ਕਰਾਂਗੇ।
ਨਹੀਂ, ਪਰ ਦੋ ਦਸੰਬਰ ਨਾਲ ਕਿਹਾ ਉਹਨਾਂ ਨੇ
ਮਤਲਬ ਹੈ ਜਿਹੜੀ ਗੱਲ ਜਿਹੜੀ ਗੱਲ ਸਿਆਸੀ ਤੌਰ ਤੇ ਉਹਨਾਂ ਨੂੰ ਹਿੱਟ ਕਰ ਰਹੀ ਹੈ ਉਹ ਉਹੀ ਚਾਹੁੰਦੇ ਨੇ, ਬਾਕੀ ਭਾਂਡੇ ਤਾਂ ਉਹ ਮਾਂਜ ਗਏ ਨੇ, ਉਹਦਾ ਸਰਟੀਫਿਕੇਟ ਵੀ ਉਹਨਾਂ ਨੇ ਲੈ ਲਿਆ।
ਜੀ। ਹਾਂਜੀ।
ਗੱਲ ਤਾਂ ਕੌਮ ਨੂੰ ਨਵੀਂ ਲੀਡਰਸ਼ਿਪ ਦੇਣ ਦੀ ਸੀ, ਉਹ ਗੱਲ ਜਿਹੜੀ ਹੈ ਜ਼ਰੂਰੀ ਸੀ।
ਹੂੰ
ਉਹ ਅਕਾਲ ਤਖਤ ਸਾਹਿਬ ਦਾ ਬੜਾ ਜ਼ਬਰਦਸਤ ਹੁਕਮਨਾਮਾ ਸੀ ਜਿਹਨੇ ਸਾਰੇ ਪੰਥ 'ਚ ਉਤਸ਼ਾਹ ਪੈਦਾ ਕੀਤਾ ਸੀ ਕਿ ਨਵੀਂ ਲੀਡਰਸ਼ਿਪ ਆਏਗੀ। ਇਹ ਲੀਡਰਸ਼ਿਪ ਜਿਹੜੀ ਹੈ ਉੱਤੇ ਬਕਾਇਦਾ ਲਿਖਿਆ ਗਿਆ ਉਹਦੇ 'ਚ ਕਿ ਇਹ ਲੀਡਰਸ਼ਿਪ ਅਯੋਗ ਹੈ ਤੇ ਨਵੀਂ ਲੀਡਰਸ਼ਿਪ ਲਈ ਸੱਤ ਮੈਂਬਰੀ ਕਮੇਟੀ ਬਣੀ, ਤੇ ਉਹ ਉਹੀ ਭੰਗ ਹੋ ਜਾਣੀ ਹੈ, ਉਹੀ ਕੰਮ ਖਤਮ ਹੋ ਜਾਣਾ।
ਨਹੀਂ, ਪਰ
ਹੁਕਮਨਾਮਾ।
ਸਿੱਖ ਸਿੱਖ ਆਗੂ
ਦੋ ਦਸੰਬਰ ਦੀ ਗੱਲ ਕਰ ਰਹੇ ਨੇ।
ਹਾਂਜੀ, ਕਰ ਰਹੇ ਜੀ, ਬਿਲਕੁਲ ਕਰ ਰਹੇ ਆ।
ਸਿੱਖ ਆਗੂ ਕਹਿ ਰਹੇ,
ਹੂੰ ਕਹਿ ਰਹੇ ਕਿ ਦੋ ਦਸੰਬਰ।
ਦੋ ਦਸੰਬਰ ਦੀ ਗੱਲ ਕਰ ਰਹੇ ਆ, ਪਰ ਹਾਂਜੀ ਹੁਣ ਦੋ ਦਸੰਬਰ 'ਚ ਹੀ ਜਿਹੜੀ ਕਮੇਟੀ ਆ ਉਹਦਾ ਹਿੱਸਾ ਆਉਂਦਾ, ਦੋ ਦਸੰਬਰ 'ਚ ਹੀ ਫਕਰੇ ਕੌਮ ਆਉਂਦਾ, ਤੇ ਹੁਣੇ ਹੋਰ ਥੋੜ੍ਹੇ ਦਿਨ ਠਹਿਰ ਜਾਓ, ਤੁਹਾਡੇ ਸਾਰਿਆਂ ਦੇ ਸਾਹਮਣੇ ਗੱਲ ਆ ਜਾਣੀ। ਤੇ ਜੇ ਇਹ ਗੱਲਾਂ ਨਹੀਂ ਸੀ ਕਰਨੀਆਂ ਤੇ ਫਿਰ ਰਘਬੀਰ ਸਿੰਘ ਹੋਰਾਂ ਦੀ ਜਿਹੜੀ ਆ ਉਹ ਉਹਨਾਂ ਨੂੰ ਕਿਉਂ ਰੱਦ ਕੀਤਾ ਗਿਆ? ਉਹਨਾਂ ਨੇ ਕੀ, ਉਹ ਵੀ ਤਾਂ ਇਹੀ ਕਹਿ ਰਹੇ ਸੀ।
ਉਹ ਵੀ ਉਹ ਵੀ ਤਾਂ ਇਹੀ ਕਹਿੰਦੇ ਸੀਗੇ।
ਹੂੰ
ਇਹਦਾ ਮਤਲਬ ਹੈ ਕੁਝ ਨਾ ਕੁਝ ਤਾਂ ਸਮਝੌਤਾ ਹੋਇਆ ਅੰਦਰ ਜੀ।
ਹੂੰ
ਸੁਖਬੀਰ ਸਿੰਘ ਬਾਦਲ ਦੇ ਇਸ਼ਾਰੇ ਤੇ ਸਭ ਕੁਝ ਆਇਆ, ਸਿੱਖ ਬੁੱਧੀਜੀਵੀ, ਸਿੱਖ ਕਈ ਪੰਥਕ ਆਗੂ ਕਹਿ ਰਹੇ ਨੇ। ਉਧਰੋਂ ਬਿਕਰਮ ਮਜੀਠੀਆ ਬਿਆਨ ਦੇ ਰਹੇ ਨੇ ਕਿ ਅੰਤਰਿਮ ਕਮੇਟੀ ਨੇ ਜੋ ਕੀਤਾ ਗਲਤ ਆ, ਫੈਸਲੇ ਦਾ ਦੁੱਖ ਹੋਇਆ। ਕਿਵੇਂ ਦੇਖਦੇ ਹੋ ਜੀਜਾ ਸਾਲੇ ਦੇ ਇਸ ਬਿਆਨ ਨੂੰ?
ਦੇਖੋ, ਇਹ ਉਹਨਾਂ ਦੇ ਮੈਂ ਮੈਂ ਜੀਜਾ ਸਾਲਾ ਵਜੋਂ ਨਹੀਂ ਲਾਂਗਾ, ਮੈਂ ਅਕਾਲੀ ਦਲ ਦੇ ਲੀਡਰਸ ਵਜੋਂ ਲਵਾਂਗਾ, ਹੈਨਾ, ਕਿਉਂਕਿ ਜਾਤੀ ਉਹਨਾਂ ਦਾ ਕੀ ਹੈ ਮੈਨੂੰ ਇਹਦੇ ਨਾਲ ਕੋਈ ਸੰਬੰਧ ਨਹੀਂ ਹੈ।
ਜੇ ਸ਼੍ਰੋਮਣੀ ਅਕਾਲੀ ਦਲ ਦੇ ਲੀਡਰਸ਼ਿਪ 'ਚ ਇਹ ਗੱਲ ਦਾ ਰੋਸ ਹੈ ਤੇ ਇਹਦਾ ਮਤਲਬ ਹੈ ਕਿ ਉਹ ਰੋਸ ਉਹ ਹੈ, ਉਹਨਾਂ ਨੇ ਨਬਜ ਪਛਾਣ ਲਈ ਕਿ ਸੰਗਤ 'ਚ ਰੋਸ ਹੈ ਤੇ ਸੰਗਤ ਦੇ ਰੋਸ ਨੂੰ ਉਹ ਵਿਅਕਤ ਕਰ ਰਹੇ ਨੇ, ਤੇ ਅਕਾਲੀ ਦਲ ਦੀ ਵੱਡੀ ਲੀਡਰਸ਼ਿਪ ਨੂੰ ਇਹ ਗੱਲ ਸਮਝਣੀ ਚਾਹੀਦੀ ਸੀਗੀ। ਠੀਕ ਹੈ ਜੀ, ਤਦੇ ਮੂੰਹ ਹਨੇਰੇ ਗੱਲ ਹੋ ਗਈ ਨਾ, ਇਹਦੇ ਨਾਲ ਹੀ ਜੁੜੀ ਹੋਈ ਗੱਲ ਹੈ। ਦੂਜੀ ਗੱਲ, ਮੈਨੂੰ ਇਦਾਂ ਲੱਗਦਾ ਕਿ ਇਹ ਸਾਰਾ ਕਾਸਾ ਜਿਹੜਾ ਇਹਨੇ ਹਾਲੇ ਭਵਿੱਖ ਦੇ ਗਰਭ 'ਚ ਬਹੁਤ ਸਾਰੀਆਂ ਗੱਲਾਂ ਪਈਆਂ ਨੇ ਤੇ ਉਹਨੇ ਵੀ ਸਹਿਮਤ ਜਿਹੜੀ ਆ ਕੇ ਉਹਨੇ ਵੀ ਪ੍ਰਗਟ ਹੋਣਾ ਹਾਲੇ, ਤੇ ਉਹ ਜਦੋਂ ਪ੍ਰਗਟ ਹੋਏਗਾ ਤੇ ਸਾਰਿਆਂ ਸਾਹਮਣੇ ਆਣਾ, ਉਦੋਂ ਟਿੱਪਣੀ ਤੇ ਟਿਕਾ ਕੇ ਕਰਾਂਗੇ। ਅੱਜ ਦੀ ਲੀਡਰਸ਼ਿਪ ਉਹ ਕਿਸੇ ਪ੍ਰਕਾਰ ਦੀ ਹੈ, ਉਹ ਉਹਨੂੰ ਸਿੱਖ ਸੰਗਤ ਪ੍ਰਵਾਨ ਨਹੀਂ ਕਰ ਰਹੀ।
ਨਹੀਂ, ਉਹਨਾਂ ਤੁਸੀਂ ਜਥੇਦਾਰ ਸਾਹਿਬ ਨੂੰ ਪ੍ਰਵਾਨ ਕਰ ਨਹੀਂ ਕਰਦੇ?
ਨਹੀਂ, ਦੇਖੋ ਇਦਾਂ ਹੈ ਕਿ ਸਾਡੀ ਪ੍ਰਵਾਨਗੀ ਜਾਂ ਨਾ ਪ੍ਰਵਾਨਗੀ ਮੈਟਰ ਨਹੀਂ ਕਰਦੀ। ਅਸੀਂ ਇਸ ਸਿਸਟਮ ਲਈ ਅੱਜ ਸ਼ੁਰੂਆਤ ਕਰਨ ਜਾ ਰਹੇ ਹਾਂ ਕਿ ਜਿਹਦੇ 'ਚ ਜਥੇਦਾਰ ਲੱਗੇ ਕਿਵੇਂ।
ਜੀ।
ਤੁਸੀਂ ਦੇਖੋ ਜੀ, ਇੱਕ ਸੌ ਬਹੱਤਰ ਮੁਲਕ ਨੇ ਤੇ ਅਕਾਲ ਤਖਤ ਦਾ ਹੁਕਮਨਾਮਾ ਇੱਕ ਸੌ ਬਹੱਤਰ ਮੁਲਕਾਂ ਦੇ ਵਿੱਚ ਵਸਦੇ ਸਿੱਖਾਂ ਲਈ ਹੈ।
ਜੀ।
ਤੇ ਕੀ ਇੱਕ ਸੌ ਬਹੱਤਰ ਮੁਲਕਾਂ ਦੇ ਸਿੱਖਾਂ ਦਾ ਅਕਾਲ ਤਖਤ ਦੇ ਜਥੇਦਾਰ ਨੂੰ ਚੁਣਨ 'ਚ ਕੋਈ ਪ੍ਰਬੰਧ ਹੈਗਾ? ਨਹੀਂ ਹੈ। ਇਹ ਸਿਸਟਮ ਬਣਨਾ ਪੈਣਾ ਹੁਣ, ਕਿਉਂਕਿ ਜਦੋਂ ਸ਼੍ਰੋਮਣੀ ਕਮੇਟੀ ਬਣੀ ਸੀ ਉਦੋਂ ਪੰਜਾਬ ਦੀ ਸੀਗੀ, ਤੇ ਤੁਸੀਂ ਜੇ ਸ਼੍ਰੋਮਣੀ ਕਮੇਟੀ ਦਾ ਐਕਟ ਪੜ੍ਹੋ ਤੇ ਉਹਦੇ 'ਚ ਵੀ ਜਥੇਦਾਰ ਬਾਰੇ ਕੋਈ ਉਹ ਲੇਖ ਨਹੀਂ ਮਿਲਦਾ। ਉਹਦੇ 'ਚ ਹੈੱਡ ਪ੍ਰੀਸਟ ਤੇ ਹੈੱਡ ਮਿਨਿਸਟਰ ਦੀ ਗੱਲ ਮਿਲਦੀ ਹੈ।
ਜੀ।
ਜਥੇਦਾਰ ਦੀ ਪੋਸਟ ਇਹਨਾਂ ਨੇ ਆਪਣੇ ਥੱਲੇ, ਕਿਉਂਕਿ ਅੰਗਰੇਜ਼ ਸਿਆਣਾ ਸੀ, ਉਹਨੂੰ ਪਤਾ ਜਥੇਦਾਰ ਕੌਮ ਦਾ ਹੁੰਦਾ, ਉਹਨੇ ਉਹਨੂੰ ਐਕਟ ਦੇ ਥੱਲੇ ਨਹੀਂ ਬੰਨਿਆ। ਤੇ ਸ਼੍ਰੋਮਣੀ ਕਮੇਟੀ ਦਾ ਜਿਹੜਾ ਐਕਟ ਹੈ, ਉਹਦਾ ਜਿਹੜਾ ਪ੍ਰੀਐਮਬਲ ਹੈ, ਉਹ ਕਹਿੰਦਾ ਹੈ ਕਿ ਪ੍ਰਾਇਮਰਲੀ ਇਹਨੇ ਗੁਰਦੁਆਰਿਆਂ ਦੀ ਮੈਨੇਜਮੈਂਟ ਕਰਨੀ ਹੈ ਤੇ ਉਹ ਧਰਮ 'ਚ ਦਖਲ ਨਹੀਂ ਕਰ ਸਕਦੀ, ਤੇ ਅਕਾਲ ਤਖਤ ਧਰਮ ਦੀ ਅਗਵਾਈ ਕਰਦਾ।
ਜੀ।
ਠੀਕ ਹੈ ਜੀ।
ਨਹੀਂ, ਹੁਣ ਤਾਂ ਹੁਣ ਇਹਦਾ ਹੱਲ ਕੀ? ਜੇਕਰ ਥੱਲੇ ਫੈਸਲੇ ਆਉਂਦੇ ਆ ਤੇ ਫੇਰ ਨਹੀਂ ਟਕਰਾਅ ਹੋਏਗਾ?
ਹੱਲ ਹੈ ਜੀ, ਹੱਲ ਹੈ, ਨਹੀਂ ਮੈਂ ਦੱਸਦਾ ਜੀ, ਹੱਲ ਇਹ ਹੈ ਕਿ ਅਸੀਂ ਸਾਰੇ ਜਣੇ ਜਿਹੜੇ ਆ ਉਹ ਇਹ ਸਿਸਟਮ ਘੜਾਂਗੇ। ਜੇ ਇਹ ਆਉਣ ਸ਼੍ਰੋਮਣੀ ਕਮੇਟੀ ਦੀ ਚੋਣਾਂ ਆਉਂਦੀਆਂ, ਲੋਕਾਂ ਨੂੰ, ਸੰਗਤਾਂ ਨੂੰ ਤੁਹਾਡੇ ਰਾਹੀਂ ਅਪੀਲ ਹੈ ਕਿ ਇਹ ਲੋਕਾਂ ਨੂੰ ਜਿਹੜਾ ਇੱਥੋਂ ਬਾਹਰ ਕਰੀਏ, ਤੇ ਇਹ ਵਾਅਦਾ ਕਰਦੇ ਹਾਂ ਕਿ ਸ਼੍ਰੋਮਣੀ ਕਮੇਟੀ ਦਾ ਪ੍ਰਬੰਧ ਸੰਗਤੀ ਜਦੋਂ ਬਣ ਜਾਂਦਾ ਤੇ ਅਕਾਲ ਤਖਤ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪਰਵਿਊ ਚੋਂ ਬਾਹਰ ਕਰਕੇ ਅਸੀਂ ਜਿਹੜਾ ਉਹ ਸਿੱਖ ਸੰਗਤ ਦਾ ਜਿਹੜਾ ਪ੍ਰਬੰਧ ਆਏਗਾ, ਇਹ ਸੋਵਰਨ ਪ੍ਰਭੂ ਸੱਤਾ ਵਾਲਾ ਪ੍ਰਬੰਧ ਹੋਏਗਾ, ਜਿਸ 'ਚ ਸਾਰੇ ਸੰਸਾਰ ਦੇ ਸਿੱਖਾਂ ਦਾ ਰੋਲ ਹੋਏਗਾ, ਜਿਹਦੇ 'ਚ ਅਪਰ ਹਾਊਸ ਤੇ ਲੋਅਰ ਹਾਊਸ ਹੋਣਗੇ, ਕਮੇਟੀਆਂ ਹੋਣਗੀਆਂ। ਅੱਜ ਅਸੀਂ ਐਜੂਕੇਸ਼ਨ ਪੱਖੋਂ ਪਿਛੜ ਗਏ, ਅੱਜ ਅਸੀਂ ਪ੍ਰਚਾਰ ਪੱਖੋਂ ਪਿਛੜ ਗਏ, ਅੱਜ ਸਰਬੱਤ ਦੇ ਭਲੇ ਪਿੱਛੋਂ ਅਸੀਂ ਥੜਕ ਗਏ। ਇਹ ਸਾਰੀਆਂ ਗੱਲਾਂ ਜਿਹੜੀਆਂ ਨੇ ਉਹ ਅਕਾਲ ਤਖਤ ਦੇ ਪ੍ਰਬੰਧ ਹੇਠ ਸਿੱਧੇ ਰੂਪ 'ਚ ਜਿਹੜੀਆਂ ਕੀਤੀਆਂ ਜਾਣਗੀਆਂ।
ਪਰ ਅਕਾਲ ਤਖਤ ਸੋਵਰਨ ਨਹੀਂ ਹੈ,
ਸਿੰਘ ਸਾਹਿਬ, ਸਿੰਘ ਸਾਹਿਬ, ਤੁਹਾਨੂੰ ਇੱਕ ਸਵਾਲ ਆ ਤੁਹਾਨੂੰ ਸਿੰਘ ਸਾਹਿਬ,
ਅੱਜ ਨਹੀਂ ਹੈ ਜੀ ਸੋਵਰਨ
ਪਰ ਅਕਾਲ ਤਖਤ ਆਜ਼ਾਦ ਹਸਤੀ ਹੈ।
ਇੱਕ ਮਿੰਟ, ਤਖਤ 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 ਉਹੀ
ਸਿੰਘ ਸਾਹਿਬ।
ਤੱਕ ਪ੍ਰਬੰਧ ਆਜ਼ਾਦ ਨਹੀਂ ਹੈ ਨਾ।
ਆਜ਼ਾਦ ਹੈ, ਪਰ ਉਹਦਾ ਪ੍ਰਬੰਧ ਆਜ਼ਾਦ ਨਹੀਂ।
ਤੁਸੀਂ ਦੇਖੋ, ਜਦੋਂ ਜਦੋਂ ਸ਼੍ਰੋਮਣੀ ਕਮੇਟੀ ਸ਼੍ਰੋਮਣੀ ਕਮੇਟੀ ਮਤਾ ਜਿਹੜਾ ਕਰਦੀ ਹੈ ਤੇ ਜਦੋਂ ਮਰਜ਼ੀ ਜਥੇਦਾਰ ਨੂੰ ਲਾਹ ਦਿੰਦੀ ਹੈ ਤੇ ਲਾ ਦਿੰਦੀ ਹੈ, ਇਹਦਾ ਮਤਲਬ ਹੈ ਕਿ ਉਹਨੂੰ ਉਹਨਾਂ ਨੇ ਕਾਨੂੰਨੀ ਤੌਰ ਤੇ ਆਪਣੀ ਜਕੜਨ 'ਚ ਲਿੱਤਾ ਹੋਇਆ।
ਅਸੀਂ ਪ੍ਰਬੰਧ ਦੀ ਗੱਲ ਕਰਦੇ, ਸਵਾਲ ਸਿੱਧਾ ਕਰਿਆ ਕਰੋ ਬੇਟਾ।
ਸਿੰਘ ਸਾਹਿਬ, ਸਿੰਘ ਸਾਹਿਬ,
ਤੇ
ਉਹ ਤੇ ਸਿੰਘ ਸਾਹਿਬ ਵੀ ਕਹਿ ਗਏ ਨੇ ਕਿ ਮੇਰਾ ਜਿਹੜਾ ਫੈਸਲਾ ਚਾਰ ਦੀਵਾਰੀ 'ਚ ਰਹਿ ਜਾਂਦਾ।
ਸਿੰਘ ਸਾਹਿਬ ਨੂੰ ਸਵਾਲ, ਸਿੰਘ ਸਾਹਿਬ ਜਿਹੜਾ ਅੱਜ ਗਿਆਨੀ ਕੁਲਦੀਪ ਸਿੰਘ ਗੜਗਾਦੀ ਜੀ ਨੂੰ ਜਿਹੜਾ ਉਹ ਲਗਾਇਆ ਗਿਆ, ਉਸ ਨੂੰ ਕਿਵੇਂ ਦੇਖਦੇ ਹੋ?
ਨਹੀਂ, ਅਸੀਂ ਤਾਂ ਕਹਿੰਦੇ ਹਾਂ ਜੀ ਨਹੀਂ, ਪਹਿਲੇ ਗੱਲ ਅਸੀਂ ਪਹਿਲਾਂ ਹੀ ਕਿਹਾ ਕਿ ਜਿਸ ਤਰ੍ਹਾਂ ਲਾਇਆ ਸਿਸਟਮ ਠੀਕ ਨਹੀਂ ਹੈ।
ਤੁਸੀਂ ਸਹਿਮਤ ਹੋ ਉਹਨਾਂ ਦੇ?
ਜਥੇਦਾਰ ਰਘਬੀਰ ਸਿੰਘ, ਸੁਲਤਾਨ ਸਿੰਘ ਦਾ ਕੀ ਕਸੂਰ ਹੈ? ਹੁਣ ਪਾਸੇ ਕਿਉਂ ਕੀਤਾ ਗਿਆ? ਸੰਗਤ ਨੂੰ ਵਿਸ਼ਵਾਸ ਵਿੱਚ ਲੈ ਕੇ ਨਿਯੁਕਤੀਆਂ ਕਰਨੀ। ਸਾਡਾ ਕਿਸੇ ਵਿਅਕਤੀ ਨਾਲ ਕੋਈ ਵਿਰੋਧ ਨਹੀਂ ਹੈ।
ਨਹੀਂ, ਹੁਣ ਉਹਨਾਂ ਦੀ ਨਿਯੁਕਤੀ ਨੂੰ ਮੰਨਦੇ ਹੋ ਤੁਸੀਂ?
ਅਸੀਂ ਕਿਸ ਤਰ੍ਹਾਂ ਜੀ ਜੋ ਉਹਨਾਂ ਸਮਾਂ ਅਸੀਂ ਤਾਂ ਦੁੱਖ ਆਪਣੇ ਸਿਸਟਮ ਤੇ ਕੰਮ ਕਰਾਂਗੇ ਜੀ, ਆਪਣੀ ਮਰਜ਼ਾਦਾ ਤੇ ਕੰਮ ਕਰਾਂਗੇ, ਉਹ ਕਰਨ ਵਾਸਤੇ ਇੱਥੇ ਆਏ ਹਾਂ, ਅਰਦਾਸ ਇਸੇ ਲਈ ਕੀਤੀ ਹੈ।
ਇਹ ਇੱਕ ਗੱਲ ਲਾਸਟ ਟਿੱਪਣੀ ਲੈ ਲਓ ਜੀ, ਜੇ ਲੀਡਰਸ਼ਿਪ ਅਮਰਿਆਦਿਤ ਰਘਬੀਰ ਸਿੰਘ ਹੋਰਾਂ ਦੀ ਹੋ ਗਈ ਹੈ ਤੇ ਫਿਰ ਸੁਖਬੀਰ ਸਿੰਘ ਬਾਦਲ ਦੀ ਲੀਡਰਸ਼ਿਪ ਵੀ ਜਿਹੜੀ ਹੈ ਉਹ ਅਮਰਿਆਦਿਤ ਹੋ ਗਈ ਹੈ, ਉਹਨੂੰ ਵੀ ਲੋਕੀ ਪ੍ਰਵਾਨ ਨਹੀਂ ਕਰ ਰਹੇ, ਉਹਨੂੰ ਲਾਹ ਦਿਓ। ਤੇ ਅੱਜ ਸਾਰੀ ਕੌਮ ਚੋਂ ਜਿਹੜਾ ਇਹ ਇੱਕ ਪਰਿਵਾਰ ਦੀ ਇਜਾਰੇਦਾਰੀ ਜਿਹੜੀ ਹੈ ਉਹ ਖਤਮ ਹੋਣੀ ਚਾਹੀਦੀ ਹੈ। ਜਦੋਂ ਇਸ ਪਰਿਵਾਰ ਦੀ ਇਜਾਰੇਦਾਰੀ ਖਤਮ ਹੋਏਗੀ ਤੇ ਕੌਮ ਜਿਹੜੀ ਹੈ ਉਹ ਸੁਰਖਰੂ ਹੋਏਗੀ। ਬਸ ਇਹੀ ਦੇ ਨਾਲ ਅਸੀਂ ਤੁਹਾਨੂੰ ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ।